ਇੱਕ ਲੇਡੀ ਨੂੰ ਮੋਟਰਸਾਈਕਲ ਵਾਲਾ ਘੜੀਸ ਕੇ ਪਰਸ ਖੋਹਦਾ ਸੀ, ਜਿਹੜੀ ਵੀਡੀਓ ਬੜੀ ਵਾਇਰਲ ਹੋਈ ਸੀ, ਜੋ ਕਿ ਇਹਨਾਂ ਦੀ ਧਰਮ ਪਤਨੀ ਸੀ। ਔਰ ਉਹ ਘਟਨਾ ਤੋਂ ਬਾਅਦ ਅੱਜ ਇਹਨਾਂ ਦੀ ਐਕਟਿਵਾ ਇਸੇ ਘਰ ਦੇ ਬਾਹਰੋਂ ਫਿਰ ਚੱਕੀ ਜਾ ਚੁੱਕੀ ਆ। ਲੋਕ ਕਹਿੰਦੇ ਆ ਕਿ ਫਿਰੋਜ਼ਪੁਰ ਨਹੀਂ, ਹੁਣ ਚੋਰਪੁਰ ਕਰ ਦਿਓ।
ਉਹ ਹੈਗਾ ਹੀ ਚੋਰਪੁਰ ਹੈ ਜੀ, ਫਿਰੋਜ਼ਪੁਰ ਕਿਹੜਾ ਰਹਿ ਗਿਆ? ਫਿਰੋਜ਼ਪੁਰ 'ਚ ਕੀ ਹੁੰਦਾ ਪਿਆ ਆਪਾਂ ਵੀ ਤੁਸੀਂ ਵੇਖਦੇ ਹੀ ਪਏ ਜੇ ਰੋਜ਼, ਤੁਸੀਂ ਵੀ ਅਕਸਰ ਪੱਤਰਕਾਰਤਾ ਕਰਦੇ ਜੇ, ਕਿੰਨਾ ਕੰਮ ਵਿਗੜਿਆ ਖੜਾ, ਕੋਈ ਕਰਦਾ ਧਿਆਨ?
ਅਸੀਂ ਖੜੇ ਹਾਂ ਜੀ ਚੋਰਪੁਰ ਦੇ ਵਿੱਚ, ਕਿਉਂਕਿ ਹਰ ਰੋਜ਼ ਚੋਰੀਆਂ ਹੁੰਦੀਆਂ ਨੇ। ਜ਼ਿਲ੍ਹਾ ਫਿਰੋਜ਼ਪੁਰ ਆ। ਇਸ ਜਗ੍ਹਾ ਤੇ ਹੁਣੇ-ਹੁਣੇ ਐਕਟਿਵਾ ਉਡਾ ਕੇ ਲੈ ਗਿਆ ਚੋਰ। ਔਰ ਤੁਹਾਨੂੰ ਦੱਸਦੇ ਹਾਂ, ਇਹ ਖਬਰ ਇਸ ਕਰਕੇ ਨਹੀਂ ਚੱਲ ਰਹੀ ਕਿ ਐਕਟਿਵਾ ਚੋਰੀ ਹੋ ਗਈ ਆ, ਇਹ ਖਬਰ ਇਸ ਕਰਕੇ ਚੱਲ ਰਹੀ ਆ ਕਿ ਇੱਥੋਂ ਆ ਥੋੜੇ ਦਿਨ ਪਹਿਲਾਂ ਇਸੇ ਗਲੀ ਚੋਂ ਕਾਰ ਦੇ ਟਾਇਰ ਲਾ ਕੇ ਲੈ ਗਿਆ ਚੋਰ। ਔਰ ਇਸੇ ਗਲੀ ਚੋਂ ਇਧਰਲੇ ਪਾਸਿਓਂ ਇੱਕ ਲੇਡੀ ਨੂੰ ਮੋਟਰਸਾਈਕਲ ਵਾਲਾ ਘੜੀਸ ਕੇ ਪਰਸ ਖੋਹਦਾ ਸੀ, ਜਿਹੜੀ ਵੀਡੀਓ ਬੜੀ ਵਾਇਰਲ ਹੋਈ ਸੀ, ਜੋ ਕਿ ਇਹਨਾਂ ਦੀ ਧਰਮ ਪਤਨੀ ਸੀ। ਔਰ ਉਹ ਘਟਨਾ ਤੋਂ ਬਾਅਦ ਅੱਜ ਇਹਨਾਂ ਦੀ ਐਕਟਿਵਾ ਇਸੇ ਘਰ ਦੇ ਬਾਹਰੋਂ ਫਿਰ ਚੱਕੀ ਜਾ ਚੁੱਕੀ ਆ। ਬੜੇ ਆਰਾਮ ਨਾਲ ਚੋਰ ਆਉਂਦਾ ਇੱਥੇ, ਗੇੜੇ ਗੂੜੇ ਕੱਢਦਾ, ਬਹਿੰਦਾ, ਚਾਬੀ ਲਾਉਂਦਾ ਤੇ ਫੁਰਰ ਹੋ ਜਾਂਦਾ। ਪੂਰੀ ਗੱਲਬਾਤ ਕਰਦੇ ਆ। ਅੱਜ ਫਿਰ ਐਕਟਿਵਾ ਚੱਕੀ ਗਈ।
ਆ ਥੋੜੀ ਦੇਰ ਪਹਿਲਾਂ ਜੀ ਬੱਚੇ ਗੁੱਡੇ ਉਡਾ ਰਹੇ ਸੀ, ਉੱਤੇ ਉਹਨਾਂ ਵੇਖਿਆ ਵੀ ਗੇੜੇ ਗੁੜੇ ਮਾਰਦਾ, ਉਹਨਾਂ ਸੋਚਿਆ ਕਿ ਆਮ ਆਦਮੀ ਹੋਣਾ ਕੋਈ ਵੀ ਮਾਰ ਦੋ। ਐਕਟਿਵਾ ਤੇ ਬੈਠਾ, ਉੱਤੋਂ ਉਤਰਦੇ ਉਤਰਦੇ ਐਕਟਿਵਾ ਲੈ ਗਿਆ।
ਹੂੰ
ਉਹ ਆਣ ਕੇ ਵੇਖੀ ਤੇ ਐਕਟਿਵਾ ਭਜਾ ਕੇ ਲੈ ਗਿਆ ਸੀ। ਉਹ ਗੇੜਾ ਗੂੜਾ ਮਾਰ ਕੇ ਸਾਰੇ ਕਿਤੇ ਭੱਜ ਕੇ ਆਏ ਆ, ਕਿਤੇ ਕੋਈ ਲੱਭਣ ਦੇ ਚਾਂਸ ਨਹੀਂ ਹੈਗੇ।
ਪਹਿਲਾਂ ਵੀ ਘਟਨਾ ਤੁਹਾਡੇ ਨਾਲ ਹੋਈ ਆ ਇੱਥੇ?
ਪਹਿਲਾਂ ਗਲੀ ਦੇ ਵਿੱਚ ਲੇਡੀਜ਼ ਦਾ ਪਰਸ ਖੋਇਆ ਜਿਹੜਾ, ਉਹ ਮੇਰੀ ਵਾਈਫ ਸੀਗੀ। ਹੁਣ ਇਹ ਕੰਮ ਹੋਇਆ, ਦੂਜਾ ਕੰਮ ਹੋ ਗਿਆ।
ਟਾਇਰ ਵੀ ਕਹਿੰਦੇ ਲੱਥਿਆ ਥੋੜੇ ਦਿਨ।
ਪਹਿਲਾਂ ਉੱਥੇ ਅੱਗੋਂ ਟਾਇਰ ਲੈ ਕੇ ਗੱਡੀ ਖੜੀ ਦੇ ਬੂਹੇ ਅੱਗੋਂ। ਰੋਜ਼ ਦਾ ਕੰਮ ਬਣਿਆ ਹੋਇਆ ਤਾਂ ਇਹ ਤਾਂ ਹੁਣ ਜਾਂ ਪ੍ਰਸ਼ਾਸਨ ਕੁਝ ਕਰੇ ਜਾਂ ਤੁਸੀਂ ਕੁਝ ਕਰੋ।
ਲੋਕ ਕਹਿੰਦੇ ਆ ਕਿ ਫਿਰੋਜ਼ਪੁਰ ਨਹੀਂ, ਹੁਣ ਚੋਰਪੁਰ ਕਰ ਦਿਓ।
ਉਹ ਹੈਗਾ ਹੀ ਚੋਰਪੁਰ ਹੈ ਜੀ, ਫਿਰੋਜ਼ਪੁਰ ਕਿਹੜਾ ਰਹਿ ਗਿਆ?
ਹੂੰ
ਫਿਰੋਜ਼ਪੁਰ 'ਚ ਕੀ ਹੁੰਦਾ ਪਿਆ ਆਪਾਂ ਵੀ ਤੁਸੀਂ ਵੇਖਦੇ ਹੀ ਪਏ ਜੇ ਰੋਜ਼, ਤੁਸੀਂ ਵੀ ਅਕਸਰ ਪੱਤਰਕਾਰਤਾ ਕਰਦੇ ਜੇ, ਕਿੰਨਾ ਕੰਮ ਵਿਗੜਿਆ ਖੜਾ, ਕੋਈ ਕਰਦਾ ਧਿਆਨ?
ਥਾਣਾ ਕਿਹੜਾ ਪੈਂਦਾ ਤੁਹਾਨੂੰ ਇੱਥੋਂ?
ਸਾਨੂੰ ਸਿਟੀ ਥਾਣਾ ਪੈਂਦਾ ਜੀ।
ਹੂੰ ਕੁਛ ਕੋਈ ਹੈਗਾ ਫਾਇਦਾ ਫੁਦਾ ਕੰਪਲੇਂਟ ਕਰਨ ਦਾ ਜਾਂ ਕੋਈ ਲੱਭਣਗੇ?
ਕੰਪਲੇਂਟ ਕਰਨ ਦਾ ਕੀ ਫਾਇਦਾ ਹੋਏਗਾ? ਉਹ ਆਣ ਕੇ ਆਪਾਂ ਨੂੰ ਪੁੱਛਣਗੇ ਵੀ ਆਜੋ ਥਾਣੇ, ਤੁਹਾਡੀ ਐਕ- ਤੁਹਾਨੂੰ ਗੇੜੇ ਮਾਰੀ ਜਾਓ, ਕੋਈ ਸੌ ਪੰਜਾਹ ਗੇੜਾ ਮਾਰਾਂਗੇ, ਮੁੜ ਕੇ ਚੁੱਪ ਕਰਕੇ ਬਹਿ ਜਾਂਗੇ। ਉਹਨਾਂ ਨਾਲ ਚੰਗਾ ਅੱਜ ਹੀ ਅੱਗੇ ਵਿੱਚ ਕਿਤੇ ਰੋਜ਼ ਦਾ ਕੰਮ ਹੈ, ਇੱਕ ਦਿਨ ਦਾ ਕੰਮ ਨਹੀਂ।
ਇਸ ਗਲੀ ਚੋਂ?
ਮੈਂ ਕਹਿੰਦਾ ਡੇਲੀ ਚਾਰ ਵਹੀਕਲ ਅੱਗੇ ਸਾਡੇ ਘਰ ਦੇ ਚ ਕੀ ਚੁੱਕੇ ਆ, ਪੰਜਵਾਂ ਵਹੀਕਲ ਅੱਜ ਕੀਚਾ। ਔਰ ਕੁਛ ਨਹੀਂ ਅੱਜ ਤੱਕ ਨਹੀਂ ਵੀ ਇੱਕ ਵਹੀਕਲ ਲੱਭ ਕੇ ਘਰੇ ਆਇਆ ਹੋਵੇ।
ਅੱਛਾ।
ਨੰਬਰ ਦੇ ਦਿਆਂਗੇ।
ਹਾਂ।
ਇਹ ਹਾਲਾਤ ਨੇ।
ਫਿਰੋਜ਼ਪੁਰ ਦੇ ਹਾਲਾਤ ਪੂਰੇ ਮਾੜੇ ਨੇ।
ਮੈਂ ਕਹਿੰਦਾ ਮਾੜੇ ਛੱਡ ਕੇ ਇੱਥੇ ਰਹਿਣ ਯੋਗ ਨਹੀਂ ਹੈਗਾ, ਸਿਰਫ ਇੰਨਾ ਵੀ ਬਿਮਾਰੀ ਦੇ ਲੋਕ ਰਹਿੰਦੇ ਪਏ ਨੇ।
ਹੂੰ ਹੂੰ ਹਾਲਾਤ ਕਿਵੇਂ ਦੇ ਨੇ ਫਿਰੋਜ਼ਪੁਰ ਦੇ?
ਬਹੁਤ ਮਾੜੇ ਹਾਲਾਤ ਨੇ।
ਹੂੰ
ਜੋ ਇਹ ਹੋ ਰਿਹਾ ਹੈ ਨਾ, ਇਹ ਨਜਾਇਜ਼, ਇਹ ਲੋਕਾਂ ਨਾਲ ਧੱਕਾ ਹੋ ਰਿਹਾ ਹੈ। ਪਰਸੋਂ ਚੌਥ ਦੀ ਗੱਲ ਹੈ, ਇੱਥੋਂ ਐਕਟਿਵਾ ਦੇ ਟਾਇਰ ਲਾ ਕੇ, ਉਹਦੇ ਐਕਟਿਵਾ ਲੈ ਕੇ ਟਾਇਰ ਲਾ ਕੇ ਲੈ ਗੱਡੀ ਦੇ, ਲੇਡੀ ਤੋਂ ਪਰਸ ਖੋਹ ਲਿਆ। ਇੱਥੇ ਹਰ ਰੋਜ਼ ਇਹੀ ਕੰਮ ਹੁੰਦਾ ਪਿਆ ਬਿਨ ਨਾਗਾ। ਇਹਦੇ ਤੇ ਕੋਈ ਠੱਲ ਪਾਵੇ, ਕੋਈ ਐਸਐਚਓ ਸਾਹਿਬ ਕੁਝ ਕਰਨ ਜਾਂ ਕੋਈ ਆਪਣੇ ਐਮਐਲਏ ਸਾਹਿਬ ਕੁਝ ਕਰਨ ਜਾਂ ਕੋਈ ਡੀਸੀ ਸਾਹਿਬ ਦੇਖਣ, ਇੱਧਰ ਕੋਈ ਕਿਸੇ ਧਿਆਨ ਪਾਣ, ਨਹੀਂ ਤੇ ਇਹ ਹਾਲਾਤ ਰਹਿਣ ਯੋਗ ਨਹੀਂ ਹੈਗੇ ਤੇ ਫਿਰੋਜ਼ਪੁਰ ਛੱਡਣ ਤੇ ਲੋਕ ਮਜਬੂਰ ਹੋਏ ਪਏ ਨੇ ਹੁਣ।
ਹੂੰ ਗਲੀਆਂ ਦਾ ਕੀ ਮਾਹੌਲ ਆ ਇੱਥੇ? ਕਹਿੰਦੇ ਵੀ ਸ਼ਰੇਆਮ ਦਿਨੇ ਹੀ ਲੁੱਟ ਕੇ ਲੈ ਜਾਂਦੇ ਆ, ਦਿਨੇ ਖੋਹ ਕਰ ਲੈਂਦੇ ਆ।
ਮਾਹੌਲ ਬਹੁਤ ਵਧੀਆ ਸੁਖਵਿੰਦਰ ਜੀ।
ਤੁਹਾਡੇ ਸਾਹਮਣੇ ਤੁਸੀਂ ਰੋਜ਼ ਗਲੀ 'ਚ ਆਏ ਹੁੰਦੇ ਜੇ, ਮਾਹੌਲ ਬਹੁਤ ਸੋਹਣਾ ਬਣਿਆ ਹੈ, ਰੌਣਕ ਲੱਗਦੀ ਰੋਜ਼, ਪੱਤਰਕਾਰ ਕੋਈ ਨਾ ਕੋਈ ਤੁਸੀਂ ਆਏ, ਕਦੀ ਕੋਈ ਹੋਰ ਆ ਜਾਂਦਾ।
ਪੁਲਿਸ ਦੇ ਪੱਤਰਕਾਰ ਬਾਹਰ ਗੇੜੇ ਲੱਗੇ ਰਹਿੰਦੇ ਆ।
ਬਾਹਰ ਚੱਲੀ ਜਾਂਦਾ ਜੀ, ਟਾਈਮ ਪਾਸ ਹੋਈ ਜਾਂਦਾ, ਨਾਲੇ ਮਾਹੌਲ ਬਣਿਆ ਰਹਿੰਦਾ ਗਲੀ ਦਾ, ਕੋਈ ਚੋਰੀ ਹੋ ਜਾਂਦੀ, ਕੋਈ ਆ ਜਾਂਦਾ ਪੁਲਿਸ ਦਾ, ਕੋਈ ਚੱਲ ਜਾਂਦਾ ਜੀ।
ਮਤਲਬ ਆਉਣ ਜਾਣ ਲੱਗਿਆ ਹੋਇਆ।
ਆਉਣ ਜਾਣ ਲੱਗਿਆ ਹੋਇਆ ਪੂਰਾ। ਅਗਲਾ ਪਤਾ ਦੋ ਮਿੰਟ ਲਾਣੇ, ਰੁਪਈਆ ਤੀਹ ਹਜ਼ਾਰ ਅੰਦਰ, ਇੱਕ ਸਾਰੀ ਜਿਹੜੀ ਮਿਹਨਤ ਕਰਨੀ, ਉੱਥੇ ਜਾ ਕੇ ਰੁਪਈਆ ਚਾਰ ਸੌ ਮਿਲਣਾ। ਆਹ ਕੰਮ ਸੌਖਾ ਨਹੀਂ, ਇਹ ਕੰਮ ਵਧੀਆ ਸਗੋਂ।
ਹੂੰ
ਮਾੜੀ ਚਾਬੀ ਲੈ ਸਾਲੋ, ਮਾਰੀ ਚੱਲ ਪਾਸੇ, ਤੇ ਜੇ ਦਿਹਾੜੀ ਕਰਨੀ ਚਾਰ ਸਾਢੇ ਚਾਰ ਸੌ ਮਿਲਣਾ, ਹੱਦ ਪੰਜ ਸੌ ਮਿਲ ਜੂਗਾ। ਮਹੀਨੇ ਦੀ ਕਮਾਈ ਨੂੰ ਮਿੰਟ 'ਚ ਕਰ ਲਈ, ਉਹਨੂੰ ਹੋਰ ਕੀ ਚਾਹੀਦਾ?
ਥਾਣਾ ਵੀ ਨੇੜੇ ਹੀ ਆ ਇੱਥੋਂ ਦੇ, ਫੇਰ ਵੀ ਇਹ
ਥਾਣੇ ਕੀ ਕਰਾਂਗੇ ਥਾਣਾ ਨੇੜੇ ਦਾ? ਥਾਣਾ ਭਾਵੇਂ ਹੋਰ ਨੇੜੇ ਲਿਆ ਖਿੱਚ ਕੇ, ਮੈਂ ਚੌਂਕੀ ਪਾ ਮੋੜ ਤੇ ਕੰਮ ਜਿਹੜਾ ਹੋਣਾ ਹੋ ਹੀ ਜਾਣਾ ਜੀ। ਕੰਮ ਨੂੰ ਨਹੀਂ ਰੋਕ ਸਕਦਾ ਕੋਈ, ਚੋਰਾਂ ਨੂੰ ਹੱਥ ਨਹੀਂ ਪਾ ਸਕਦੇ ਕੋਈ, ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ। ਤੁਹਾਨੂੰ ਕਿੰਦਰ ਪੱਤਰਕਾਰ ਕਰਦੀ ਨੂੰ ਕਦੀ ਲਾਈ ਖਬਰ, ਘੁੰਮ ਕੇ ਫੜਿਆ ਗਿਆ ਬੰਦਾ, ਕੋਈ ਸਮਾਨ ਵਾਪਸ ਮੁੜਿਆ? ਕੁਛ ਨਹੀਂ ਹੁੰਦਾ। ਇਹ ਤਾਂ ਬਸ ਉਹਦੀ ਕਿਸਮਤ ਜਿਹੜਾ ਲੈ ਗਿਆ। ਹੁਣ ਹੁਣ ਤਾਂ ਉਮੀਦ ਜੋ ਚ ਕੋਈ ਫੜ ਲਿਆ ਕਿਤੇ, ਜੇ ਫੜ ਕੇ ਕੁਛ ਸਾਡੇ ਹੱਥੋਂ ਕੋਈ ਮੈਂ ਕਹਿੰਦਾ ਨਾ ਕੁਛ ਹੋ ਗਿਆ, ਕੁੱਟਿਆ ਗਿਆ, ਵਾਧਾ ਘਾਟਾ ਹੋ ਗਿਆ ਕੁਛ, ਸਾਡੇ ਤੇ ਕਾਰ ਇੱਕ ਮਿੰਟ ਤੋਂ ਪਹਿਲਾਂ ਹੋਈ ਨਹੀਂ ਹੈ। ਉਦੋਂ ਨਹੀਂ ਕਿਸੇ ਨੇ ਵੇਖਣਾ ਕਿ ਵੱਡਾ ਛੋਟਾ ਕੋਈ ਜਵਾਕ ਹੈ ਕੌਣ ਹੈ। ਸਾਡੇ ਤੋਂ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਨਾ, ਅਸੀਂ ਫੜ ਕੇ ਹੁਣ ਤਾਂ ਅੰਦਰ ਹੋਣੇ ਸੀਗੇ, ਹੁਣ ਖਿੱਚ ਕੇ ਘੜੀਸ ਲੈਣਾ ਸੀਗਾ।
ਮੋਟਰਸਾਈਕਲ ਏਜੰਸੀਆਂ 'ਚ ਲੈਣ ਦੀ ਬਜਾਏ ਚੋਰਾਂ ਕੋਲ ਲੈ ਲਿਆ ਬੰਦ- ਤੇ ਚਲਾ ਲਿਆ, ਉਹ ਵਧੀਆ ਗੱਲਾਂ ਜੇ।
ਅੱਛਾ।
ਮੋਟਰਸਾਈਕਲ ਚੋਰਾਂ ਕੋਲੋਂ ਲੈਣੇ ਸ਼ੁਰੂ ਕਰ ਦਈਏ, ਰੋਜ਼ ਦੋ ਹਜ਼ਾਰ ਦਾ ਜਾ ਕੇ ਤਿੰਨ ਹਜ਼ਾਰ ਜਾਂ ਪੰਜ ਹਜ਼ਾਰ ਦੀ ਐਕਟਿਵਾ ਦਸ ਹਜ਼ਾਰ ਦੀ ਵਿਕਣੀ ਹੈ, ਤੇ ਸਾਨੂੰ ਮੁੜ ਕੇ ਸੱਤਰ ਹਜ਼ਾਰ ਜਾਂ ਅੱਸੀ ਹਜ਼ਾਰ ਜਾਂ ਲੱਖ ਲਾਣਾ ਪੈਣਾ। ਉਹਦੇ ਨਾਲ ਚੰਗਾ ਚੋਰਾਂ ਨਾਲ ਨਾ ਯਾਰੀ ਪਾ ਲਈਏ। ਹੁਣ ਹੁਣ ਤਾਂ ਵੇਲਾ ਫਿਰੋਜ਼ਪੁਰ ਦੇ ਲੋਕਾਂ ਨੂੰ ਇਹ ਆ ਵੀ ਚੋਰਾਂ ਨੂੰ ਆਪ ਕਿਹਾ ਕਰਨ ਵੀ ਆਜੋ ਯਾਰ, ਮੋਟਰਸਾਈਕਲ ਸਾਨੂੰ ਦੇ ਜਾਓ, ਅਸੀਂ ਉਹ ਨਹੀਂ ਚਲਾਉਣੇ।
ਹਾਲਾਤ ਇਹ ਬਣ ਗਏ।
ਹਾਲਾਤ ਇਹ ਬਣ ਗਏ ਵੀ ਚੋਰਾਂ ਕੋਲ ਲੈ ਲਈ, ਏਜੰਸੀਆਂ ਕੋਲ ਛੱਡ ਦਈਏ। ਪੰਜ ਮੋਟਰਸਾਈਕਲ ਮੇਰੇ ਇਕੱਲੇ ਕਰਦੇ ਆ, ਹਾਲਾਤ ਕੀ ਬਣਨਗੇ? ਜਿਹੜੇ ਬੰਦੇ ਦੇ ਪੰਜ ਮੋਟਰਸਾਈਕਲ ਪੰਜ ਲੱਖ ਰੁਪਇਆ ਉਹ ਸਾਲ 'ਚ ਕਮਾਈ ਕਮਾਈ ਕਿੰਨੀ ਕਰ ਲੂ ਕੋਈ? ਹਾਲਾਤ ਕਿੱਡੇ ਮਾੜੇ ਨੇ। ਕੋਈ ਵੇਖਦਾ ਪਿਆ? ਕੋਈ ਹੈ ਪੱਤਰ ਕੋਈ? ਮੈਂ ਕਹਿੰਦਾ ਹਾਲੇ ਕਿ ਤੁਸੀਂ ਥੋੜਾ ਜਿਹਾ ਕੱਢਿਆ ਇੱਕ ਦਿਨ ਮਾੜਾ ਮਾੜਾ ਰੋਡ ਮਾਰਚ ਕੀਤਾ, ਕੋਈ ਅਸਰ ਹੋਇਆ? ਕੋਈ ਅਸਰ ਨਹੀਂ ਹੈਗਾ। ਇੱਥੇ ਕਿਸੇ ਦੇ ਕੰਨ ਤੇ ਜੂੰ ਨਹੀਂ ਰਿੜਕਣੀ, ਨਾ ਹੀ ਕਿਸੇ ਨੇ ਵੇਖਣਾ। ਇਹ ਤਾਂ ਅਗਲੇ ਨੂੰ ਤਾਂ ਤਨਖਾਹ ਮਿਲਦੀ ਡੂਢ ਲੱਖ ਰੁਪਇਆ, ਅਗਲਾ ਆਪਦੇ ਘਰੇ ਬੈਠਾ।
ਅੱਛਾ, ਇਹ ਇਹ ਐਸਐਚਓ ਜਿਹੜੇ ਮੌਜੂਦਾ ਨੇ, ਇਹ ਅ, ਬਾਜ਼ਾਰ 'ਚ ਮੈਕ ਲੈ ਕੇ ਘੁੰਮਦੇ ਸੀ, ਗੱਡੀ ਲੈ ਕੇ, ਵੀ ਮੈਂ ਤਾਂ ਅੰਦਰ ਬਾੜ ਦੂੰ ਆ ਜਿਹੜੇ ਚਿੱਟੇ ਚੁੱਟੇ ਵਾਲੇ ਚੋਰ ਚਾਰ ਦੱਬ ਦੂੰ ਸਾਰੇ ਮੈਂ।
ਤੇ ਜਿਹੜੇ ਬਿਜ਼ਨਸਮੈਨ ਸੀ ਸਾਰੇ ਅੰਦਰ ਵਾੜਤੇ ਹੋਏ ਨੇ।
ਹਾਂ।
ਉਹ ਤਾਂ ਦੁਕਾਨਾਂ ਵਿਚਾਰੇ ਰਾਤ ਨੂੰ ਸੱਤ ਵਜੇ ਬੰਦ ਕਰਕੇ ਚਲੇ ਜਾਂਦੇ ਆ। ਉਹ ਕਹਿੰਦੇ ਨਹੀਂ ਯਾਰ, ਹੁਣ ਇਹ ਤੋਂ ਬਾਅਦ ਬੈਠੇ ਖੋਏ ਜਾਵਾਂਗੇ।
ਜਾਣੀ ਕਿ ਉਹਨਾਂ ਨੇ ਜੋ ਮੈਕ 'ਚ ਬੋਲਿਆ ਕੁਝ ਹੋਰ ਬੋਲਤਾ ਤੇ ਲੋਕਾਂ ਨੂੰ ਕੁਝ ਹੋਰ ਸੁਣ ਗਿਆ।
ਉਹ ਇਹ ਅਸਲੀਅਤ ਕੁਝ ਹੋਰ ਹੈ ਤੇ ਦਿਖਦਾ ਕੁਝ ਹੋਰ ਪਿਆ ਤੁਹਾਨੂੰ। ਇੱਥੇ ਹੈ ਕੁਝ ਨਹੀਂ। ਇਹ ਤਾਂ ਜਿਹੜਾ ਰਹਿੰਦਾ ਪਿਆ ਨਾ, ਬੇਸ਼ਰਮੀ ਨਾਲ ਫਿਰੋਜ਼ਪੁਰ ਚ ਰਹਿੰਦਾ ਪਿਆ। ਇਹਦਾ ਨਾਂ ਚੋਰਪੁਰ ਦਾ ਲਈ ਤੁਸੀਂ ਹੋਰ ਚੋਰਪੁਰ ਵੀ ਨਹੀਂ, ਹੁਣ ਠੱਗਪੁਰ ਰੱਖ ਦਿਓ ਭਾਵੇਂ।
ਅੱਛਾ।
ਹਾਂ, ਵੀ ਹੱਥੋਂ ਖੋਹਣ ਲੱਗ ਪਏ। ਉਹ ਯਾਰ ਕੋਲ ਉੱਤੋਂ ਮੁੰਡਾ ਕੋਠੇ ਉੱਤਰ ਕੇ ਆਂਦਾ ਪਿਆ ਤੇ ਐਕਟਿਵਾ ਲੈ ਕੇ ਭੱਜ ਗਿਆ। ਕੋਈ ਗੱਲ ਹੈਗੀ ਹੈ? ਇੰਨਾ ਵੀ ਨਹੀਂ ਹੋਣਾ ਚਾਹੀਦਾ ਵੀ ਬੰਦਾ ਕੋਲ ਖੜਾ ਹੋਵੇ ਤੇ ਕੋਲੋਂ ਚੀਜ਼ ਭੱਜ ਜਾਵੇ। ਦੋ ਮਿੰਟ ਆਇਆ ਉਹਨੇ ਧੁੱਪ ਸੇਕਣ ਦੇ ਬਹਾਨੇ ਖੜਾ ਤੇ ਉਹਨੂੰ ਕੀ ਕਹੀਏ, ਤੇ ਐਕਟਿਵਾ ਲੈ ਕੇ ਚਲਾ ਗਿਆ। ਹੈਗੀ ਕੋਈ ਫੋਰਸ ਜਿਹੜੀ ਉਹਨੂੰ ਲੱਭ ਲੇਗੀ? ਅਕਸਰ ਤਾਂ ਕਿਸੇ ਸਿਰ ਤੇ ਹੀ ਫਿਰੋਜ਼ਪੁਰ ਖੜਾ ਨਾ ਕੋਈ ਹੈਗਾ ਐਸਐਸਪੀ ਜਾਂ ਕੋਈ ਡੀਸੀ ਜਾਂ ਕੋਈ ਜਿਹੜਾ ਇਹਨੂੰ ਸ- ਇਹ ਲੱਭ ਲੇਗਾ? ਕਿਤੇ ਨਹੀਂ ਲੱਭਦਾ ਕੁਛ। ਹਾਲਾਤ ਬੜਾ ਬਹੁਤ ਮਾੜੇ ਨੇ।
ਬੜੇ ਮਾੜੇ ਹਾਲਾਤ ਨੇ ਬਾਜ਼ਾਰਾਂ ਦੇ, ਔਰ ਇੱਥੇ ਕਾਰ ਦੇ ਟਾਇਰ ਲੈ ਜਾਂਦੇ ਆ, ਔਰ ਇੱਥੇ ਐਕਟਿਵਾ ਚੱਕੀਆਂ ਜਾਂਦੀਆਂ, ਮੋਟਰਸਾਈਕਲ ਚੱਕੇ ਜਾਂਦੇ ਆ, ਕਾਪੇ ਚੱਲ ਜਾਂਦੇ ਆ, ਪਰਸ ਖੋਏ ਜਾਂਦੇ ਆ, ਔਰਤਾਂ ਨੂੰ ਘੜੀਸਿਆ ਜਾਂਦਾ, ਪਰ ਪੁਲਿਸ ਖਾਲੀ ਦੀ ਖਾਲੀ ਹੱਥ ਆ। ਅੱਜ ਇੱਕੋ ਦਿਨ ਦੀਆਂ ਹੀ ਜਿੱਥੇ ਅਸੀਂ ਖੜੇ ਆ, ਇਹਦੇ ਕਰੀਬ ਪੰਜ ਸੱਤ ਕਿਲੋਮੀਟਰ ਦੇ ਏਰੀਏ ਦੇ ਵਿੱਚ ਅੱਜ ਕਰੀਬ ਚਾਰ ਤੋਂ ਪੰਜ ਘਟਨਾਵਾਂ ਨੇ ਜਿਨ੍ਹਾਂ ਦੇ ਸਾਨੂੰ ਫੋਨ ਆ ਚੁੱਕੇ ਆ ਕਿ ਆਹ ਘਟਨਾ ਹੋਈਆਂ। ਲੋਕ ਦੁਖੀ ਹੋ ਕੇ ਬੋਲਦੇ ਨਜ਼ਰ ਨਹੀਂ ਆ ਰਹੇ। ਲੋਕ ਇੰਨੇ ਕੁ ਦੁਖੀ ਨੇ ਕਿ ਸ਼ਾਇਦ ਤੁਹਾਡਾ ਕਿੱਥੋਂ?
ਸ਼ਟਰ ਦੀ ਐਂਗਲ ਕੱਟੀ ਸੀ ਨਾਲ ਆਵੇ ਨਾਲ ਹੀ ਆਪਣਾ ਕੰਮ ਤੇ ਲੱਗੇ ਆ ਸਾਹਮਣੇ।
ਕਿੱਥੇ ਜੇ ਕਰਕੇ ਅੱਛਾ, ਕੀ ਰਾਤ ਲੱਗੇ?
ਆ ਸਾਹਮਣੇ ਕੰਮ ਚੱਲਦਾ।
ਹਾਂਜੀ, ਕੱਲ੍ਹ ਦੀ ਗੱਲ ਹੈ, ਸ਼ਟਰ ਦੇ ਨਾਲ ਉਹਨਾਂ ਐਂਗਲ ਸੀ ਮੋਟੀ ਸਾਰੀ, ਉਹ ਲੈ ਗਏ।
ਹਾਂ, ਹੂੰ
ਹਾਂਜੀ, ਉਹ ਹੌਲੀ ਸੀ, ਉਹ ਚੱਕ ਕੇ ਲੈ ਗਏ।
ਮੈਨੂੰ ਇੰਜ ਲੱਗਦਾ ਵੀ ਜੇ ਮੈਂ ਬਾਜ਼ਾਰ ਦੇ ਵਿੱਚ ਇੱਧਰ ਨੂੰ ਪੈਦਲ ਨਿਕਲ ਜਾ ਔਰ ਲੋਕਾਂ ਨੂੰ ਦਰਵਾਜ਼ਾ ਖੜਕਾ ਕੇ ਕਹਾਂ ਕਿ ਮੈਨੂੰ ਦੱਸੋ ਖਾਂ ਕੀ ਹਾਲਾਤ ਨੇ, ਤਾਂ ਸ਼ਾਇਦ ਉਹ ਕਹਿਣਗੇ ਵੀ ਭਰਾਵਾ ਬੜੇ ਮਾੜੇ ਹਾਲਾਤ ਨੇ, ਸਾਡੀ ਵੀ ਲੁੱਟ ਹੋ ਗਈ, ਸਾਡੀ ਵੀ ਚੋਰੀ ਹੋ ਗਈ, ਬੜੇ ਮਾੜੇ ਹਾਲਾਤ ਨੇ। ਔਰ ਇਸੇ ਕਰਕੇ ਹੁਣ ਫਿਰੋਜ਼ਪੁਰ ਦੇ ਲੋਕ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਡੇ ਫਿਰੋਜ਼ਪੁਰ ਦਾ ਨਾਮ ਬਦਲ ਕੇ ਚੋਰਪੁਰ ਰੱਖ ਦਿਓ, ਕਿਉਂਕਿ ਚੋਰੀਆਂ ਜ਼ਿਆਦਾ ਹੁੰਦੀਆਂ ਨੇ ਇੱਥੇ। ਹਰ ਮਿੰਟ ਸਕਿੰਟ ਬਾਅਦ ਹੀ ਹੁਣ ਤਾਂ ਚੋਰੀਆਂ ਦੀਆਂ ਖਬਰਾਂ ਜਿਹੜੀਆਂ ਨੇ ਉਹ ਆਉਣੀਆਂ ਸਾਹਮਣੇ ਹੋ ਗਈਆਂ ਨੇ। ਦੇਖਦੇ ਹਾਂ ਪੁਲਿਸ ਹਜੇ ਵੀ ਸੁੱਤੀ ਜਾਗਦੀ ਆ ਜਾਂ ਫਿਰ ਚੋਰ ਆਪਦਾ ਦਾਰੋਮਦਾਰ ਇਸੇ ਤਰ੍ਹਾਂ ਚਲਾਈ ਰੱਖਣਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।